ਸਤਿ ਸ੍ਰੀ ਅਕਾਲ। ਅੱਜ ਮੇਰੀ ਨਿਊ ਰੈਸਪੀ ਆ ਰਹੀ ਐ। ਅੱਜ ਮੈਂ ਤੁਹਾਨੂੰ ਬਤਾਊ ਦਾ ਭੜਥਾ ਬਣਾਉਣਾ ਸਿਖਾਉਂਗੀ, ਕਿੱਦਾਂ ਸਿਖਾਈ ਦੇ ਆ। ਦੇਖੋ ਗਾਇਜ਼, ਅਸੀਂ ਤਿੰਨ ਬਤਾਊ ਲਏ ਵੱਡੇ ਵੱਡੇ, ਮੋਟੇ ਮੋਟੇ। ਅਸੀਂ ਉਹਨੂੰ ਚੀਰ ਕੇ, ਅਸੀਂ ਫਿਰ 1 ਕੱਪ ਕੀ ਨਾਮ ਪਾਣੀ ਪਾ ਕੇ, ਫਿਰ ਉਹ ਚੀਰ ਕੇ ਇਹਨੂੰ ਪਾ ਤਾ ਤਾਂ ਕਿ ਸੀਟੀਆਂ ਮਰਵਾ ਕੇ ਫਿਰ ਤੁਹਾਨੂੰ ਦੱਸਾਂਗੇ ਕਿ ਭੜਥਾ ਕਿੱਦਾਂ ਬਣਦੇ। ਸੀਟੀਆਂ ਮਰਵਾ ਕੇ ਅਸੀਂ ਭੜਥਾ ਬਣਾਉਣਾ ਅੱਜ। ਤੇ ਗਾਇਜ਼, ਤੇ ਇੱਦਾਂ ਹੀ ਮੇਰੇ ਨਾਲ ਵੀਡੀਓ 'ਚ ਬਣੇ ਰਹੋ, ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਬਣਦਾ ਭੜਥਾ, ਬਹੁਤ ਟੇਸਟੀ ਬਣੇਗਾ। ਦੇਖੋ, ਮੈਂ ਕੁੱਕਰ ਵਿੱਚ ਇੱਕ ਕਟੋਰੀ ਪਾਣੀ ਪਾ ਕੇ, ਫਿਰ ਮੈਂ ਬਤਾਊ ਚੀਰੇ ਸੀ, ਉਹ ਪਾ ਕੇ, ਹੁਣ ਕੁੱਕਰ ਮੈਂ ਬੰਦ ਕੀਤਾ ਆ। ਤੇ ਕੁੱਕਰ ਬੰਦ ਕਰਕੇ ਅਸੀਂ ਇਹਨੂੰ ਸਿਰਫ ਪੰਜ ਸੀਟੀਆਂ ਮਰਵਾਉਣੀਆਂ, ਚਾਰ ਜਾਂ ਪੰਜ, ਜ਼ਿਆਦਾ ਨਹੀਂ ਮਰਵਾਉਣੀਆਂ, ਠੀਕ ਆ। ਆਹ ਦੇਖੋ, ਮੈਂ ਬੰਦ ਕਰਤਾ ਵਾ। ਆਪਾਂ ਇਹਨੂੰ 10 ਮਿੰਟ ਬਾਅਦ ਦੇਖਾਂਗੇ, ਪੰਜ ਸੀਟੀਆਂ ਹੋਣ ਤੱਕ ਰੈਡੀ ਹੋਣ। ਇਹ ਦੇਖੋ, ਸੀਟੀਆਂ ਵੱਜ ਗਈਆਂ। ਅਸੀਂ ਚਾਰ ਚਾਰ ਸੀਟੀਆਂ ਮਰਵਾਈਆਂ ਬਤਾਊਆਂ ਨੂੰ ਪਾ ਕੇ, ਭੜਥਾ ਬਣਾਉਣਾ ਇਸ ਕਰਕੇ। ਦੇਖੋ, ਹੁਣ ਮੈਂ ਇਹਨਾਂ ਨੂੰ ਪਾਣੀ ਕੱਢ ਲੂੰਗੀ, ਛਾਨਣੀ 'ਚ ਪਾ ਦਾਂਗੇ ਤਾਂ ਕਿ ਪਾਣੀ ਸਾਰਾ ਹੀ ਨਿਕਲ ਜਾਵੇ। ਗਾਇਜ਼, ਇਹਨੂੰ ਉਬਾਲ ਕੇ ਬਤਾਊ ਇੰਨੇ ਸੌਫਟ ਹੋ ਗਏ, ਛਿੱਲੜ ਉਤਾਰ ਕੇ, ਪਾਣੀ ਇੱਕ ਕਟੋਰੀ ਪਾ ਕੇ ਤੇ ਚਾਰ ਸੀਟੀਆਂ ਮਰਵਾ ਕੇ ਇੰਨਾ ਸੌਫਟ ਹੋ ਚੁੱਕਿਆ ਨਾ ਭੜਥੇ ਵਾਸਤੇ ਬੈਂਗਣ। ਦੇਖੋ ਗਾਇਜ਼, ਅਸੀਂ ਕੁੱਕਰ ਚੋਂ ਕੱਢ ਕੇ ਇਹਨੂੰ ਇੱਥੇ ਰੱਖ ਲਿਆ, ਪਾਣੀ ਸਾਰਾ ਨਿਕਲ ਜੇ, ਨੁੱਚੜ ਜਾਏਗਾ ਬਤਾਊਆਂ 'ਚ, ਠੀਕ ਆ ਗਾਇਜ਼। ਫਿਰ ਉਸ ਤੋਂ ਬਾਅਦ ਅਸੀਂ ਪਿਆਜ਼ ਵਗੈਰਾ ਲੈ ਲਏ। ਅਸੀਂ ਚਾਰ ਚਾਰ ਲਏ ਆ, ਤੁਸੀਂ ਆਪਣੇ ਅਕੋਰਡਿੰਗ ਪਿਆਜ਼ ਲੈ ਲਿਓ। ਅਸੀਂ ਟਮਾਟਰ ਵੀ ਲੈ ਲਏ ਵਿੱਚ ਪਾਉਣ ਵਾਸਤੇ। ਆ ਵੇਖੋ, ਦੋ ਛਿੱਲਦੇ ਪਏ ਆ। ਤੇ ਤੇਲ ਇੱਥੇ ਧਰ ਦਿੱਤਾ ਗਿਆ ਵਾ ਕਿ ਤਾਂ ਕਿ ਇਹ ਥੋੜਾ ਹੀਟ ਕਰਨ ਲੱਗ ਪਏ, ਫਿਰ ਆਪਾਂ ਇਹਦੇ 'ਚ ਪਿਆਜ਼ ਮਸਾਲਾ ਪਾ ਕੇ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਬੈਂਗਣ ਦਾ ਭੜਥਾ ਕਿੱਦਾਂ ਬਣਦਾ ਵਾ। ਪਲੀਜ਼ ਤੁਸੀਂ ਟਰਾਈ ਜ਼ਰੂਰ ਕਰਿਓ, ਉਬਾਲ ਕੇ ਹੀ ਟਰਾਈ ਕਰਿਓ, ਠੀਕ ਆ ਗਾਇਜ਼। ਤੇਲ ਇੱਕਦਮ ਗਰਮ ਹੋ ਚੁੱਕਿਆ, 1 ਚਮਚ ਜੀਰਾ ਪਾਵਾਂਗੇ, ਠੀਕ ਆ। ਤੇ ਇਹ ਅਸੀਂ ਜਿਹੜੇ ਚਾਰ ਪਿਆਜ਼ ਚੀਰੇ ਸੀ ਮਿਰਚਾਂ ਦੇ ਨਾਲ, ਅਸੀਂ ਉਹ ਪਾ ਰਹੇ ਮਸਾਲੇ ਦੇ ਵਿੱਚ, ਠੀਕ ਆ ਗਾਇਜ਼। ਇਹ ਦੇਖੋ। ਦੇਖੋ ਗਾਇਜ਼, ਇਹ ਅਸੀਂ ਤੇਲ ਪਾਇਆ। ਤੇਲ ਤੁਸੀਂ ਪਿਆਜ਼ਾਂ ਦੇ ਹਿਸਾਬ ਨਾਲ ਪਾਇਓ। ਅਸੀਂ ਚਾਰ ਪਿਆਜ਼ ਚੀਰੇ, ਇਸ ਕਰਕੇ ਥੋੜਾ ਜਿਹਾ ਤੇਲ ਜ਼ਿਆਦਾ ਪਾਇਆ ਸੀ। ਤੇ ਛੇ ਅਸੀਂ ਮਿਰਚਾਂ ਪਾਈਆਂ ਵਾ। ਕਈ ਮਿਰਚ ਤੇਜ਼ ਖਾਂਦੇ, ਕਈ ਬਿਲਕੁਲ ਹੀ ਹਲਕੀ ਖਾਂਦੇ, ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੇ ਜੀਰਾ ਪਾਇਆ ਵਾ। ਦੇਖੋ ਗਾਇਜ਼, ਪਰ ਇਹਨੂੰ ਆਪਾਂ ਹਲਕਾ ਹਲਕਾ ਹਿਲਾਉਣ ਲੱਗੇ ਆਂ ਤਾਂ ਕਿ ਮਸਾਲਾ ਥੋੜਾ ਜਿਹਾ ਹੋ ਜਾਏ। ਦੇਖੋ, ਹਲਕਾ ਹਲਕਾ ਹਿਲਾ ਹਿਲਾ ਕੇ ਨਾ 5 ਮਿੰਟ ਤੱਕ ਇਹਨੂੰ ਅਸੀਂ ਰੈੱਡ ਕਰਦੇ ਆਂ, ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ। ਹਲਕੇ ਹਲਕੇ ਰੈੱਡ ਹੋ ਗਏ ਸੀ ਪਿਆਜ਼, ਤੇ ਫਿਰ ਆਪਾਂ ਇਹਦੇ 'ਚ ਟਮਾਟਰ ਪਾ ਤੇ ਜਿਹੜੇ ਚੀਰੇ ਸੀ। ਤਿੰਨ ਟਮਾਟਰ ਪਾਏ ਅਸੀਂ, ਤੁਸੀਂ ਆਪਣੇ ਹਿਸਾਬ ਨਾਲ ਪਾ ਲਓ। ਇਹ ਜਦੋਂ ਥੋੜੇ ਜਿਹੇ ਟਮਾਟਰ ਗਲ ਜਾਣਗੇ ਨਾ, ਫਿਰ ਇਹਦੇ 'ਚ ਲੂਣ ਮਿਰਚ ਪਾਵਾਂਗੇ ਅਸੀਂ।
ਲੂਣ ਪਾ ਦੇਣਾ, ਉਹਦੇ ਨਾਲ ਗਲ ਜਾਣਗੇ।
ਹਲਕਾ ਜਿਹਾ ਵੈਸੇ ਹਾਫ ਕੁ ਚਮਚ ਨਮਕ ਪਾ ਦਿਓ ਤਾਂ ਕਿ ਟਮਾਟਰ ਜਲਦੀ ਹੋ ਜਾਣ। ਜੇ ਹੋ ਸਕੇ ਤੇ ਪਾਣੀ ਵੀ ਪਾ ਸਕਦੇ ਹੋ ਜ਼ਿਆਦਾ।
ਪਾਣੀ ਪੂਣੀ ਕੁਛ ਨਹੀਂ ਪਾਉਣਾ।
ਓਕੇ ਗਾਇਸ, ਦੇਖੋ ਗਾਇਸ, ਹੁਣ ਮੈਂ ਨਮਕ ਪਾਉਣ ਲੱਗੀ ਆ, ਸਾਰਾ ਮਸਾਲਾ ਪਾਉਣ ਲੱਗੀ ਆ। ਪਹਿਲਾਂ ਅਸੀਂ ਅੱਧਾ ਚਮਚ ਪਾਇਆ ਸੀ, ਆਪਾਂ ਫਿਰ ਇੱਕ ਚਮਚ ਹੋਰ ਨਮਕ ਪਾ ਦਾਂਗੇ ਸਵਾਦ ਅਨੁਸਾਰ, ਠੀਕ ਆ। ਦੇਗੀ ਮਿਰਚ ਦਾ ਇੱਕ ਚਮਚ ਪਾ ਦਾਂਗੇ, ਹਲਦੀ ਦੇ ਵੀ ਪਾ ਦਾਂਗੇ ਇੱਕ ਚਮਚ, ਨਹੀਂ ਤੇ 1.5 ਚਮਚ ਜ਼ਰੂਰ ਪਾ ਦਾਂਗੇ, ਠੀਕ ਆ ਗਾਇਸ। ਫਿਰ ਆਪਾਂ ਹਲਕਾ ਹਲਕਾ ਹਿਲਾ ਦਾਂਗੇ।
ਕਾਲੀ ਮਿਰਚ ਮਾੜਾ ਜਿਹਾ ਮਸਾਲਾ ਪਾ।
ਤੇ ਕਾਲੀ ਮਿਰਚ ਅਗਰ ਤੁਸੀਂ ਯੂਜ਼ ਕਰਦੇ ਹੋ ਤੇ ਜ਼ਰੂਰ ਪਾਓ।
ਮਸਾਲਾ, ਗਰਮ
ਠੀਕ ਆ, ਗਰਮ ਮਸਾਲਾ ਵਧੀਆ ਹੁੰਦਾ ਸਬਜ਼ੀਆਂ ਦੇ ਵਿੱਚ, ਠੀਕ ਆ ਗਾਇਸ। ਹਲਕਾ ਹਲਕਾ ਹਿਲਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਅਸੀਂ ਘੋਲ ਲਵਾਂਗੇ। ਹਲਦੀ ਥੋੜ੍ਹੀ ਜਿਹੀ ਹੋਰ ਪਾ ਲੈਂਦੇ ਆ, ਕਿਉਂਕਿ ਥੋੜ੍ਹਾ ਜਿਹਾ ਰੰਗ ਇਹਦਾ ਚੇਂਜ ਕਰ ਰਿਹਾ ਸੀ, ਤਾਂ ਕਰਕੇ। ਚੰਗੀ ਤਰ੍ਹਾਂ ਹੋ ਗਿਆ ਆ, ਮਿਰਚ ਵਗੈਰਾ ਮਿਕਸ ਹੋ ਗਈ ਸਾਰਾ ਕੁਛ, ਦੇਗੀ ਮਿਰਚ, ਹਲਦੀ। ਹੁਣ ਆਪਾਂ ਇਹਨੂੰ ਜਿਹੜੇ ਮੇਰੇ ਕੋਲ ਉਬਾਲੇ ਸੀ ਬੈਂਗਣ, ਉਹਨਾਂ ਨੂੰ ਅਸੀਂ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਕੜਛੀ ਦੇ ਨਾਲ ਘੋਲਾਂਗੇ। ਵੇਖੋ ਭੜਥਾ ਕਿੰਨਾ ਸੋਹਣਾ ਲੱਗਦਾ, ਵਧੀਆ। ਤੇ ਤੁਸੀਂ ਵੀ ਆਪਣੇ ਘਰ ਬਹਿ ਕੇ ਜ਼ਰੂਰ ਟਰਾਈ ਕਰੋ ਉਬਾਲ ਕੇ ਭੜਥਾ ਬਣਾਉਣ ਦੀ। ਇਹ ਤੁਹਾਨੂੰ ਮੈਂ ਨਵੀਂ ਰੈਸਪੀ ਦੱਸ ਰਹੀ ਹਾਂ, ਪਲੀਜ਼ ਗਾਇਸ। ਤਾਂ ਫਿਰ ਭੜਥਾ ਪਾ ਕੇ ਫਿਰ ਇਹਨੂੰ ਢੱਕ ਦੇਣਾ ਸਿਮ ਤੇ ਕਰਕੇ ਗੈਸ। ਤੇ ਦੇਖੋ ਸਾਡਾ ਭੜਥਾ ਰੈਡੀ ਹੈ। ਪਲੀਜ਼ ਤੁਸੀਂ ਵੀ ਆਪਣੇ ਘਰ ਬਹਿ ਕੇ ਇਹਨੂੰ ਟਰਾਈ ਜ਼ਰੂਰ ਕਰਿਓ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, subscribe ਜ਼ਰੂਰ ਕਰਵਾਇਆ ਕਰੋ। ਪਲੀਜ਼ ਗਾਇਸ, ਪਲੀਜ਼, ਜਿੰਨਾ ਤੁਸੀਂ subscribe ਕਰੋਗੇ, ਸਾਨੂੰ ਸਪੋਰਟ ਕਰੋਗੇ, ਉਨੀ ਹੀ ਵਧੀਆ। ਤੇ ਦੱਸਿਆ ਜ਼ਰੂਰ ਕਰੋ ਵੀ ਤੁਹਾਨੂੰ ਰੈਸਪੀ ਸਾਡੀ ਕਿੱਦਾਂ ਦੀ ਲੱਗਦੀ ਆ। ਓਕੇ ਗਾਇਸ, ਮਿਲਦੇ ਆ।